ਪੈ ਗਿਆ ਪੰਗਾ ਜੀ, ਉਹੀ ਹੋਇਆ ਜਿਸ ਦਾ ਡਰ ਸੀ। ਇਰਾਨ ਨੇ ਕਰ ਦਿੱਤਾ ਜੀ ਕਤਰ ਦੇ ਵਿੱਚ ਅਮਰੀਕਨ ਅੱਡਿਆਂ ਦੇ ਉੱਤੇ ਹਮਲਾ, ਜਿਸ ਦੇ ਕਾਰਨ ਕਤਰ ਨੇ ਆਪਣੇ ਹਵਾਈ ਜ਼ੋਨ ਸਸਪੈਂਡ ਕਰ ਦਿੱਤੇ, ਟੈਂਪਰੇਰੀ ਕਰ ਦਿੱਤੇ ਬੰਦ। ਕਤਰ ਏਅਰਵੇਜ਼ ਨੇ ਜਿਹੜੀਆਂ ਵੀ ਫਲਾਈਟਾਂ ਉਹਨਾਂ ਦੀਆਂ ਚੱਲ ਰਹੀਆਂ ਸਨ, ਉਹਨਾਂ ਨੂੰ ਕੀਤਾ ਸਸਪੈਂਡ ਦੋਹਾ ਤੋਂ ਆਉਣ ਜਾਣ ਵਾਲੀਆਂ। ਦੱਸਿਆ ਜਾ ਰਿਹਾ ਕਿ ਦਿੱਲੀ, ਮੁੰਬਈ, ਕੋਚੀ, ਅੰਮ੍ਰਿਤਸਰ, ਲਖਨਊ ਤੋਂ ਦੋਹਾ, ਦੁਬਈ ਅਤੇ ਕੁਵੈਤ ਨੂੰ ਜਾਣ ਰਹੀਆਂ ਫਲਾਈਟਾਂ ਨੂੰ ਰੱਦ, ਸਸਪੈਂਡ ਕੀਤਾ ਜਾ ਰਿਹਾ। ਕੁਝ ਫਲਾਈਟਾਂ ਜੋ ਕਿ ਅਮਰੀਕਾ ਤੋਂ ਇੰਡੀਆ ਨੂੰ, ਭਾਰਤ ਨੂੰ ਆ ਰਹੀਆਂ ਸਨ, ਉਹਨਾਂ ਨੂੰ ਯੂਰਪ ਵੱਲ ਜਿਹੜਾ ਡਿਵਰਟ ਕੀਤਾ ਗਿਆ। ਜਿਹੜੇ ਵੀ ਬੰਦੇ ਕਤਰ ਏਅਰਵੇਜ਼ ਲੈ ਕੇ ਇੰਡੀਆ ਨੂੰ, ਭਾਰਤ ਨੂੰ ਜਾ ਰਹੇ ਸਨ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। Air India, IndiGo, Air India Express ਨੇ ਵੀ ਬਹੁਤ ਸਾਰੀਆਂ ਫਲਾਈਟਾਂ ਨੂੰ ਰੱਦ ਕਰ ਦਿੱਤਾ ਤੇ ਜਾਂ ਉਹਨਾਂ ਦਾ ਟਰਾਂਸਫਰ ਕਿਸੇ ਹੋਰ ਪਾਸੇ ਕਰ ਦਿੱਤਾ। ਦੱਸਿਆ ਇਹ ਜਾ ਰਿਹਾ ਕਿ ਮਸਕਟ, ਕੁਵੈਤ ਸਿਟੀ, ਦਮਾਮਮ ਦੇ ਵਿੱਚ ਹੀ ਇਹਨਾਂ ਨੂੰ ਫਲਾਈਟਾਂ ਨੂੰ ਲਾਇਆ ਗਿਆ ਜਾਂ ਫਿਰ ਇੰਡੀਆ ਵਾਪਸ ਆਏ। ਇਸ ਟਾਈਮ ਜਿਹੜੀ ਸਿਚੁਏਸ਼ਨ ਬਹੁਤ ਹੀ ਜ਼ਿਆਦਾ ਨਾਜ਼ੁਕ ਆ। ਹਾਲਾਤ ਜਿਹੜੇ ਘੰਟੇ ਦਰ ਘੰਟੇ ਬਦਲਦੇ ਜਾ ਰਹੇ ਆ। ਅਪਡੇਟ ਦੇ ਲਈ ਆਪਣਾ ਚੈਨਲ ਹਿੱਤਾ ਪੰਜਾਬੀ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਅਤੇ ਇਰਾਨ ਨੇ ਸ਼ਰੇਆਮ ਐਲਾਨ ਕਰ ਦਿੱਤਾ ਕਿ ਜੇਕਰ ਅਮਰੀਕਾ ਨੇ ਕੋਈ ਦੁਬਾਰਾ ਹਮਲਾ ਕੀਤਾ ਤਾਂ ਅਸੀਂ ਫਿਰ ਮੂੰਹ ਤੋੜ ਜਵਾਬ ਦੇਵਾਂਗੇ। ਉਧਰ ਟਰੰਪ ਨੇ ਐਲਾਨ ਕਰ ਦਿੱਤਾ ਜੀ, ਸੀਜ਼ ਫਾਇਰ ਦਾ ਐਲਾਨ ਕੀਤਾ ਕਿ ਇਰਾਨ ਅਤੇ ਇਜ਼ਰਾਈਲ ਦੇ ਵਿਚਕਾਰ ਸੀਜ਼ ਫਾਇਰ ਕੀਤਾ ਜਾਵੇ। ਦੇਖਦੇ ਹਾਂ ਜੀ ਆਉਣ ਵਾਲੇ ਸਮੇਂ ਘੰਟਿਆਂ ਦੇ ਵਿੱਚ ਕੀ ਅਪਡੇਟ ਆਉਂਦਾ ਜੀ।